ਸਤਿ ਸ੍ਰੀ ਅਕਾਲ ਜੀ ਤੁਹਾਨੂੰ ਬੇਟੀਆਂ ਨੂੰ, ਭੈਣਾਂ ਨੂੰ, ਮੇਰੀਆਂ ਹੋਰ ਭੈਣਾਂ ਨੂੰ, ਤੇ ਸਵਾਗਤ ਹੈ ਤੁਹਾਡਾ ਅੱਜ ਦੇ ਪ੍ਰੋਗਰਾਮ ਵਿੱਚ, ਜਿੱਥੇ ਅਸੀਂ ਤੁਹਾਨੂੰ ਅੱਜ ਲੈ ਕੇ ਜਾ ਰਹੇ ਹਾਂ ਪੰਜਾਬੀ ਲੋਕ ਗੀਤਾਂ ਦੀ ਰੰਗ ਰੰਗਦਾਰ ਦੁਨੀਆ ਵਿੱਚ। ਇਹ ਗੀਤ ਸਿਰਫ ਕਹਿੰਦੇ ਵੀ ਸੁਰਾਂ ਦਾ ਜਾਦੂ ਨਹੀਂ, ਬਲਕਿ ਸਾਡੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਹੈ। ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਗੀਤ ਦੀ ਗੱਲ ਕਰਾਂਗੇ ਜਿਹੜਾ ਇੱਕ ਮੁਟਿਆਰ ਦੇ ਵਲਵਲੇ ਨੇ, ਹੈ ਨਾ। ਉਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਣੇ ਸੰਤਾਲੀ ਤੋਂ ਪਹਿਲਾਂ ਰਾਜਿਆਂ ਦਾ ਰਾਜ ਸੀ ਆਪਣੇ ਦੇਸ਼ ਵਿੱਚ, ਤਾਂ ਜਿਹੜੇ ਮੁੰਡੇ ਸੀ ਉਹ ਨੌਜਵਾਨ, ਉਹ ਫੌਜ 'ਚ, ਫੌਜ ਨਹੀਂ ਸੀ ਆਪਣੀ ਹੁੰਦੀ, ਤਾਂ ਫਿਰ ਰਾਜਿਆਂ ਦੀ ਨੌਕਰੀ ਕਰਨ ਜਾਂਦੇ ਸੀ। ਰਾਜੇ ਜਦੋਂ ਮਰਜ਼ੀ ਭੇਜਦੇ ਸੀ, ਚਾਹੇ ਉਹਨੂੰ ਦਸ ਸਾਲ ਲੱਗ ਜਾਣ, ਚਾਹੇ ਉਹਨੂੰ ਅੱਠ ਸਾਲ ਲੱਗ ਜਾਣ ਕਿ ਬਾਰਾਂ ਸਾਲ ਲੱਗ ਜਾਣ। ਇਹ ਜਿਹੜਾ ਮੁੰਡਾ ਇਹਦੇ ਗੀਤ ਦੇ ਵਿੱਚ ਦੱਸਿਆ ਹੋਇਆ ਇੱਕ ਮੁਟਿਆਰ ਦੇ ਵਲਵਲੇ ਨੇ, ਅਤੇ ਉਹ ਬਾਰਾਂ ਸਾਲ ਹੋ ਗਏ ਉਹਨੂੰ ਗਏ ਨੂੰ, ਅਤੇ ਉਹ ਫਿਰ ਮੁਟਿਆਰ ਕੀ ਕਹਿੰਦੀ ਹੈ, ਇਸ ਗੀਤ ਰਾਹੀਂ ਤੁਸੀਂ ਸੁਣੋਗੇ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਜਿਵੇਂ ਬੱਚਾ ਪੂਰ ਨਹੀਂ ਚੜ੍ਹਦਾ, ਗਰਭ ਗਿਰ ਜਾਂਦਾ, ਅਤੇ ਉਹ ਬਿਲਕੁਲ ਸਟੀਕ ਨੁਕਤਾ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਪਊਗੀ। ਇਹ ਅਸੀਂ ਆਪ ਇਹ ਦੁੱਖ ਹੰਢਾਇਆ, ਮੇਰੇ ਵੀ ਨੂੰਹ ਦੇ ਤਿੰਨ ਬੱਚੇ ਇਸ ਤਰ੍ਹਾਂ ਗਿਰ ਗਏ ਸੀ। ਸਾਨੂੰ ਪਹਿਲਾਂ ਇਹਦੇ ਬਾਰੇ ਤਾਂ ਨਹੀਂ ਪਤਾ ਸੀ ਨੁਕਤੇ ਬਾਰੇ, ਅਤੇ ਪਰ ਡਾਕਟਰਾਂ ਤੋਂ ਨਹੀਂ ਠੀਕ ਹੋਇਆ ਸੀ। ਬੈੱਡ ਰੈਸਟ ਦੇ ਦਿੰਦੇ, ਬਸ ਟੀਕਿਆਂ ਨਾਲ, ਗਲੂਕੋਜ਼ ਲਾਈ ਦਾ ਟੀਕਿਆਂ ਨਾਲ ਬੰਨ੍ਹ ਦਿੰਦੇ, ਪਰ ਬੱਚਾ ਫੇਰ ਵੀ ਨਹੀਂ ਸੀ ਪੂਰ ਚੜ੍ਹਿਆ। ਅਤੇ ਫਿਰ ਅਸੀਂ ਇੱਕ ਨੁਕਤਾ ਮੈਂ ਉਸ ਨੇ ਦੱਸਿਆ ਕਿਸੇ ਮਾਤਾ ਨੇ, ਅਤੇ ਸਾਡਾ ਬੇਟਾ ਪੂਰ ਚੜ੍ਹਿਆ। ਅੱਜ ਉਹ ਬਾਈ ਸਾਲ ਦਾ ਹੈਗਾ, ਅਤੇ ਚਾਰ ਸਾਲ ਬਾਅਦ ਚਾਰ ਕੇਸ ਸਾਡੇ ਐਂ ਖਰਾਬ ਹੋਏ ਸੀ। ਅਤੇ ਉਹ ਫਿਰ ਮੈਂ ਹੁਣ ਇਹ ਨੁਕਤਾ ਪਾਉਂਗੀ, ਸਤਿਗੁਰਾਂ ਨੇ ਦੱਸਿਆ ਹੋਇਆ। ਕਾਪੀ ਪੈਨਸਲ ਲੈ ਕੇ ਬੈਠ ਜਿਓ। ਕੱਲ੍ਹ ਪਰਸੋਂ ਮੇਰੇ ਕੋਲ ਇੱਕ ਭੈਣ ਆਈ ਸੀ, ਉਹਨੂੰ ਮੈਂ ਦੱਸਿਆ, ਪਰ ਇਹ ਨੁਕਤਾ ਮੈਨੂੰ ਹੁਣ ਮਿਲਿਆ ਅਤੇ ਪਹਿਲੀ ਵਾਰੀ ਪਾਉਂਗੀ। ਅਤੇ ਹੁਣ ਵੀ ਮੈਂ ਦੱਸ ਕੇ ਤੋਰਿਆ ਸੀ, ਅਤੇ ਉਹ ਵੀ ਠੀਕ ਹੈ ਅਤੇ ਇਹ ਵੀ ਠੀਕ ਹੋਊਗਾ, ਅਤੇ ਤੁਸੀਂ ਨੋਟ ਕਰ ਲਿਓ। ਮੈਂ ਵਾਰੀ ਵਾਰੀ ਫਿਰ ਕਹਿੰਦੀ ਹਾਂ, ਮੈਨੂੰ ਵਾਰੀ ਵਾਰੀ ਨਾ ਪੁੱਛਿਆ ਕਰੋ, ਕਿਉਂਕਿ ਫਿਰ ਮੈਨੂੰ ਦੱਸਣਾ ਭੁੱਲ ਜਾਂਦੀ ਹਾਂ ਮੈਂ, ਫਿਰ ਡਾਇਰੀਆਂ ਫਰੋਲਣੀਆਂ ਪੈਂਦੀਆਂ ਨੇ, ਹੈ ਨਾ। ਅਤੇ ਤੁਸੀਂ ਲਿਖ ਲਿਆ ਕਰੋ ਨਾਲ ਦੀ ਨਾਲ, ਜਿਹਨੂੰ ਵੀ ਲੋੜ ਹੋਊ ਉਹ ਜ਼ਰੂਰ ਦੱਸਿਓ। ਨਾਲੇ ਪੁੰਨ ਨਾਲੇ ਫਲੀਆਂ, ਕੋਈ ਆਪਣ ਵਾਲਾ ਅਸੀਸਾਂ ਦਿੰਦਾ ਸੁਣ ਕੇ, ਹੈ ਨਾ, ਦੇਖ ਕੇ ਜੇ ਕਿਸੇ ਦਾ ਠੀਕ ਆ ਜਾਂਦਾ, ਇਸ ਤੋਂ ਵੱਡਾ ਤਾਂ ਕੋਈ ਪੁੰਨ ਹੀ ਨਹੀਂ ਹੈਗਾ, ਹੈ ਨਾ। ਅਤੇ ਜੇ ਕਿਸੇ ਦਾ ਬੱਚਾ ਪੂਰ ਚੜ੍ਹਦਾ। ਅਤੇ ਲਓ ਆ ਜਾਓ ਫਿਰ ਆਪਾਂ ਉਹ ਰੰਗ ਰੰਗਾ ਰੰਗਾ ਰੰਗ ਪ੍ਰੋਗਰਾਮ ਵੱਲ, ਅਤੇ ਉਹ ਕੀ ਮੁਟਿਆਰ ਕਹਿੰਦੀ ਹੈ, ਧਿਆਨ ਨਾਲ ਸਾਰੇ ਗੀਤ ਨੂੰ ਸੁਣਿਓ, ਫਿਰ ਹੀ ਤੁਹਾਨੂੰ ਸਾਰਾ ਸਮਝ ਆਊਗਾ ਨਾ। ਹਰੇਕ ਗੀਤ ਨੂੰ ਅਖੀਰ ਤੱਕ ਸੁਣਿਆ ਕਰੋ, ਚਾਹੇ ਤੁਹਾਨੂੰ ਵਧੀਆ ਲੱਗੇ ਚਾਹੇ ਨਾ ਲੱਗੇ, ਪਰ ਮੈਂ ਬੇਨਤੀ ਕਰਦੀ ਹਾਂ ਵੀ ਅਸੀਂ ਤੁਹਾਡੇ ਵਾਸਤੇ ਗੀਤ ਕੱਢ ਕੱਢ ਕੇ ਲਿਆਉਂਦੇ ਹਾਂ। ਕਹਿੰਦੇ ਹਾਂਜੀ ਸਾਨੂੰ ਲੰਮੀ ਹੇਕ ਦਾ ਗੀਤ ਸੁਣਾਓ, ਫਿਰ ਜੇ ਤੁਸੀਂ ਪੂਰਾ ਨਾ ਸੁਣੋਗੇ ਆਨੰਦ ਕਿਵੇਂ ਮਾਣੋਗੇ, ਹੈ ਨਾ।
ਤੇ ਫੇਰ ਹੀ ਸਾਰੀ ਗੱਲ ਸਮਝ ਆਉਂਦੀ ਹੈ। ਲਓ ਆ ਜਾਓ ਫਿਰ ਆਪਾਂ ਗਾਈਏ ਇਹ ਗੀਤ ਤੇ ਸਾਡੇ ਨਾਲ ਗੁਣਗੁਣਾਇਓ ਇਸ ਗੀਤ ਨੂੰ ਤੇ ਆਪਣੇ ਸਰਜੀਤ ਰੱਖੀਏ ਆਪਣੇ ਸੱਭਿਆਚਾਰ ਨੂੰ। ਲੈ ਸੁਣੋ ਇਸ ਗੀਤ ਦੇ ਵਿੱਚ ਜੋ ਵੀ ਕੋਈ ਗੱਲ ਹੁੰਦੀ ਹੈ, ਜੋ ਵਾਪਰੀ ਹੁੰਦੀ ਹੈ, ਉਹ ਉਹੀ ਆਊ ਜੋ ਸਮਾਜ 'ਚ ਵਾਪਰ ਰਿਹਾ। ਹਰ ਗੀਤ ਦੇ ਵਿੱਚ ਉਹੀ ਹੁੰਦਾ ਤੇ ਜੋ ਵਾਪਰਿਆ ਹੁੰਦਾ, ਵਾਧੂ ਕੋਈ ਬਣਾਇਆ ਕੁਛ ਨਹੀਂ ਹੁੰਦਾ ਸਾਡਾ। ਤੇ ਲਓ ਸੁਣੋ, ਮੈਂ ਗੀਤ ਸੁਣਿਆ ਤੇ ਤੁਹਾਡੇ ਲਈ ਲੱਭ ਕੇ ਲਿਆਈ ਹਾਂ ਤੇ ਲੈ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਬਾਰਾਂ ਬਰਸਾਂ ਜੀ ਅੰਬਰ ਵਰਖਾ ਹੋਈਆਂ, ਜੀ ਅੰਬਰ ਵਰਖਾ ਹੋਈਆਂ, ਕਦੀ ਤਾਂ ਵਰਸੋ ਜੀ ਖੇਤੀਆਂ ਸੁੱਕੀਆਂ ਜੀਰਾਂ। ਬਾਰਾਂ ਬਰਸਾਂ ਜੀ ਤਾਂਘਾਂ ਲੱਗੀਆਂ ਹੋਈਆਂ, ਜੀ ਤਾਂਘਾਂ ਲੱਗੀਆਂ ਹੋਈਆਂ, ਖਾਤ ਪਾਵੋ ਜੀ ਮੁੱਕਣ ਤਾਂਘਾਂ ਜੀਰਾਂ। ਬਾਰਾਂ ਬਰਸਾਂ ਜੀ ਤੂਤਾਂ ਲੱਗੀਆਂ ਹੋਈਆਂ, ਜੀ ਤੂਤਾਂ ਲੱਗੀਆਂ ਹੋਈਆਂ, ਕਦੀ ਤਾਂ ਆਵੋ ਜੀ ਸ਼ਾਮੇ ਬਈਏ ਜੀਰਾਂ। ਬਾਰਾਂ ਬਰਸਾਂ ਜੀ ਸਾਨੂੰ ਰੁੱਸਿਆਂ ਹੋਈਆਂ, ਜੀ ਸਾਨੂੰ ਰੁੱਸਿਆਂ ਹੋਈਆਂ, ਕਦੇ ਤਾਂ ਆਵੋ ਜੀ ਰਲ ਹੱਸੀਏ ਜੀਰਾਂ।
ਬਾਰਾਂ ਬਰਸਾਂ ਜੀ ਪੇਕੇ ਗਿਆ ਨੂੰ ਹੋਈਆਂ, ਜੀ ਪੇਕੇ ਗਿਆ ਨੂੰ ਹੋਈਆਂ, ਕਦੇ ਤਾਂ ਆਵੋ ਜੀ ਪੇਕੇ ਜਾਈਏ ਵੀਰਾ। ਬਾਰਾਂ ਬਰਸਾਂ ਜੀ ਸਿੰਘ ਨੂੰ ਰੁੱਸੀਆਂ ਹੋਈਆਂ, ਜੀ ਸਿੰਘ ਨੂੰ ਰੁੱਸੀਆਂ ਹੋਈਆਂ, ਕਦੇ ਤਾਂ ਆਵੋ ਜੀ ਰਲ ਮਨਾਈਏ ਜੀ ਰਾਮ। ਬਾਰਾਂ ਬਰਸਾਂ ਜੀ ਸੂਹੇ ਪੈਨੇ ਨਹੀਂ, ਜੀ ਸੂਹੇ ਪੈਨੇ ਨਹੀਂ, ਕਦੇ ਤਾਂ ਆਵੋ ਜੀ ਸੂਹੇ ਪੈਨਾ ਜੀ ਰਾਮ। ਬਾਰਾਂ ਬਰਸਾਂ ਜੀ ਸੁਰਮਾ ਪਾਇਆ ਨਹੀਂ, ਜੀ ਸੁਰਮਾ ਪਾਇਆ ਨਹੀਂ, ਕਦੀ ਤੇ ਆਵੋ ਜੀ ਸੁਰਮਾ ਪਾਈਏ ਜੀ ਰਾਮ। ਪਰਿਓ ਜਵਾਨੀ ਜੀ ਸਾਡੀ ਐਵੇਂ ਗਈ, ਜੀ ਸਾਡੀ ਐਵੇਂ ਗਈ, ਨਾ ਤੁਸੀਂ ਆਏ ਨਾ ਰੰਗ ਮਾਣੇ ਜੀ ਰਾਮ। ਲੋ ਜੀ, ਗੀਤ ਹੋਇਆ ਪੂਰਾ ਤੇ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਮੁਟਿਆਰ ਕੀ ਕਹਿੰਦੀ ਹੈ। ਬਾਰਾਂ ਵਰਸ ਹੋ ਗਏ ਸੀ ਉਹਦੇ ਘਰ ਵਾਲੇ ਨੂੰ ਗਏ ਨੂੰ, ਤੇ ਉਹ ਕਹਿੰਦੀ ਕਦੇ ਤਾਂ ਤੁਸੀਂ ਆ ਜਾਓ, ਹੈ ਨਾ। ਉਹ ਉਡੀਕਾਂ ਕਰਦੀ ਹੈ। ਤੇ ਹੁਣ ਤੁਸੀਂ ਮਾਣੋ ਇਸ ਗੀਤ ਦਾ ਆਨੰਦ, ਤੁਸੀਂ ਸਮਝ ਗਏ ਹੋਵੋਗੇ ਨਾ ਸਾਰਾ ਗੀਤ ਦੇ ਭਾਵ ਅਰਥ ਵੀ। ਤੇ ਇਸ ਤਰ੍ਹਾਂ ਮੁਟਿਆਰਾਂ ਤੜਫਦੀਆਂ ਰਹਿੰਦੀਆਂ ਤੇ ਉਹ ਰਾਜਾ ਦੀ ਨੌਕਰੀ ਜਾਂਦੇ, ਹੈ ਨਾ। ਤੇ ਲਓ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਮੈਂ ਆਪ ਤੁਹਾਨੂੰ ਕਿਹਾ ਸੀ ਵੀ ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਤੁਹਾਨੂੰ ਮੈਂ ਦੁੱਧ ਉਹ ਉੱਥੋਂ ਉਸੇ ਟਾਈਮ ਚੋਣਾ ਹੈ। ਗਲਾਸ ਲੈ ਜਾਓ ਨਾਲ ਇੱਕ, ਗਊਸ਼ਾਲਾ ਚਲੇ ਜਾਓ, ਉਹ ਦੱਸੋ ਉਹਨਾਂ ਨੂੰ ਵੀ ਉਹਦੀ ਚੋ ਕੇ ਗਲਾਸ ਹੇਠਾਂ ਨਹੀਂ ਰੱਖਣਾ, ਧਰਤੀ 'ਤੇ ਨਹੀਂ ਰੱਖਣਾ, ਤੁਹਾਡੇ ਹੱਥ 'ਚ ਹੀ ਹੈ ਅਤੇ ਉਹ ਗਰਮ ਨਹੀਂ ਕਰਨਾ, ਉਸ ਤਰ੍ਹਾਂ ਉਹ ਦੁੱਧ ਪੀ ਲਓ। ਜੇ ਚਾਹੁੰਦੇ ਹੋ ਤਾਂ ਘਰੋਂ ਸਿੱਟਾ ਮਿਸਰੀ ਉਹਨੂੰ ਬਰੀਕ ਬਣਾ ਕੇ ਲੈ ਤਾਂ ਵਿੱਚ ਪਾ ਲਓ ਮਿੱਠਾ, ਨਹੀਂ ਬਿਨਾਂ ਮਿੱਠੇ ਤੋਂ ਪੀਓ, ਠੀਕ ਹੈ। ਇਹ ਗਰਮ ਨਹੀਂ ਕਰਨਾ, ਗਊ ਹੋਵੇ ਦੇਸੀ ਬੰਨ ਵਾਲੀ, ਰੰਗ ਚਾਹੇ ਕੋਈ ਹੋਵੇ। ਤਾਂ ਇਹ ਤੁਸੀਂ ਮਹੀਨਾ ਡੇਢ ਮਹੀਨਾ ਪੀਣਾ ਦੁੱਧ, ਹੈ ਨਾ, ਅਤੇ ਬੱਚਾ ਨਹੀਂ ਗਿਰੂਗਾ, ਸਹੀ ਸਲਾਮਤ ਅਤੇ ਬੁੱਧੀਵਾਨ ਬੱਚਾ ਪੈਦਾ ਹੋਊਗਾ ਅਤੇ ਕਿਸੇ ਡਾਕਟਰ ਕੋਲੇ ਜਾਣ ਦੀ ਲੋੜ ਨਹੀਂ। ਅਤੇ ਸਤਿਗੁਰਾਂ ਨੇ ਦੱਸਿਆ ਨੁਕਤਾ ਬਿਲਕੁਲ ਪੱਕਾ ਅ- ਅਜਮਾਇਆ ਹੋਇਆ, ਅਤੇ ਜਿਨ੍ਹਾਂ ਨੂੰ ਕੋਈ ਬੈੱਡ ਰੈਸਟ ਦੀ ਲੋੜ ਨਹੀਂ, ਚਾਹੇ ਕੰਮ ਕਰੋ ਆਪਦਾ ਕੁਛ ਵੀ ਕਰੋ, ਅਤੇ ਪਰ ਦੁੱਧ ਇਹ ਡੇਢ ਮਹੀਨਾ ਤਾਂ ਜਾਓ ਰੋਜ਼ ਬਿਨਾਂ ਨਾਗੇ ਦੁੱਧ ਪੀਣਾ ਅਤੇ ਹੇਠਾਂ ਨਹੀਂ ਧਰਨਾ, ਚੋ ਕੇ ਬਾਲਟੀ 'ਚੋਂ ਨਹੀਂ ਲੈਣਾ, ਕਿਉਂਕਿ ਬਾਲਟੀ ਵਾਲਾ ਹੇਠਾਂ ਧਰ ਦੂ, ਨਹੀਂ ਤਾਂ ਬਾਲਟੀ 'ਚੋਂ ਵੀ ਲੈ ਸਕਦੇ ਹੋ, ਪਰ ਆਪਦਾ ਗਲਾਸ ਲੈ ਜਾਓ, ਅਗਲੇ ਨੂੰ ਪੈਸੇ ਦਿਓ ਅਤੇ ਉਸ ਦੁੱਧ ਤੁਸੀਂ ਚੁਆ ਕੇ ਅਤੇ ਉਹਦੀ ਪੀ ਲੈਣਾ। ਨਾਲ ਹੀ ਔਰਤ ਜਾਵੇ, ਕੋਈ ਲੈ ਕੇ ਚਲਾ ਜਾਵੇ, ਹਰ ਰੋਜ਼ ਜਾਣਾ। ਬਿਲਕੁਲ ਆਪਾਂ ਡਾਕਟਰਾਂ ਕੋਲ ਜਾਂਦੇ ਹਾਂ, ਇੰਨੇ ਪੈਸੇ ਖਰਚ ਕਰਦੇ ਹਾਂ, ਹੈ ਨਾ, ਫਿਰ ਵੀ ਸਫਲਤਾ ਨਹੀਂ ਮਿਲਦੀ। ਇਹ ਬਿਲਕੁਲ ਤੁਹਾਡਾ ਜਿਹੜਾ ਬੱਚਾ ਉਹ ਪੂਰ ਚੜੂਗਾ ਔਰ ਬੁੱਧੀਮਾਨ ਬੱਚਾ ਪੈਦਾ ਹੋਊਗਾ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ ਅਤੇ ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ।